ਬਾਈ, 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 ਬਾਈ।
ਉਹ ਕਿਉਂ ਬੋਲਿਆ? ਕੀ ਹੋ ਗਿਆ?
ਠੀਕ ਹੈ, ਤੈਨੂੰ ਮੈਂ ਇੱਕ ਸਟੋਰੀ ਸੁਣਾਵਾਂ?
ਅੱਛਾ।
ਬਾਹਲੀ ਤਗੜੀ ਹੈ।
ਸੱਚੀ, ਪੱਕੀ ਗੱਲ ਹੈ?
ਮੈਂ ਕਿਹਾ ਬਾਹਲੀ ਸਿਰੇ ਲੱਗ ਜੂ।
ਚੱਲ ਸੁਣਾ ਫਿਰ, ਚੱਲ।
ਬਾਰਡਰ ਤੇ ਨਾ ਕਿਰਾਂ ਲੜਾਈ ਲੱਗ ਜਾਂਦੀ ਹੈ।
ਅੱਛਾ।
ਤੇ ਬਾਰਡਰ ਦੇ ਪਰਲੇ ਪਾਸੇ ਚੱਲਣ ਲੱਗ ਜਾਂਦੀਆਂ ਗੋਲੀਆਂ।
ਹਾਂ।
ਆ ਦੇ, ਐਂ ਚੱਲਦੀਆਂ ਗੋਲੀਆਂ, ਹਾਂ, ਫੜ ਤਾਂ ਸਹੀ।
ਅੱਛਾ।
ਗੋਲੀਆਂ ਮਨ ਐਂ ਖੜਕਾ ਇਹਨੂੰ।
ਅੱਛਾ, ਡੱਬੀ ਮੈਂ ਖੜਕਾਵਾਂ ਤਾਂ ਗੋਲੀਆਂ ਬਣ ਜਾਣਗੀਆਂ।
ਗੋਲੀਆਂ ਬਣ ਗਈਆਂ। ਸੋਚ ਵੀ, ਠੀਕ ਹੈ ਨਾ, ਵੀ ਬਾਰਡਰ ਦੇ ਪਰਲੇ ਪਾਸੋਂ ਚੱਲੀ ਜਾਂਦੀਆਂ ਗੋਲੀਆਂ।
ਅੱਛਾ, ਅੱਛਾ।
ਤੇ ਇਧਰੋਂ ਫੌਜੀ ਕਹਿੰਦੇ ਵੀ ਉਧਰੋਂ ਗੋਲੀਆਂ ਚੱਲੀ ਜਾਂਦੀਆਂ।
ਅੱਛਾ, ਐਂ।
ਹਾਂ।
ਅੱਛਾ, ਠੀਕ ਹੈ।
ਖੜਕਾਈ ਜਾ ਇਹਨੂੰ।
ਹਾਂ, ਹਾਂ, ਹਾਂ।
ਕਹਿੰਦਾ ਉਧਰੋਂ ਗੋਲੀਆਂ ਚੱਲੀ ਜਾਂਦੀਆਂ। ਤੇ ਸਾਹਿਬ ਕਹਿੰਦਾ, ਜਾਓ ਇਹ ਦੇਖੋ ਕਿੰਨੇ ਜਣੇ ਆ।
ਕਿੰਨੇ ਜਾਣੇ ਉਧਰ, ਹਾਂ।
ਜਦੋਂ ਪਹਿਲਾਂ ਉੱਠ ਕੇ ਆਉਂਦਾ ਬੰਦਾ, ਐਂ ਆ ਕੇ ਦੇਖਦਾ ਫੌਜੀ, ਉਹਨੂੰ ਕੁਛ ਨਹੀਂ ਦੀਂਹਦਾ। ਪੁੱਠਾ ਜਾ ਵੜਦਾ।
ਅੱਛਾ।
ਗੋਲੀਆਂ ਚੱਲਦੀਆਂ ਇੰਨੇ ਵਾਹ ਹੁੰਦੀਆਂ।
ਅੱਛਾ।
ਐ ਖੜਕਾਈ ਜਾ ਇਹਨੂੰ, ਹਾਂ।
ਅੱਛਾ, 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 ਅੱਛਾ।
ਜਦੋਂ ਉਧਰੋਂ ਫਿਰ ਆ ਕਹਿੰਦਾ ਤੂੰ ਜਾ, ਫਿਰ ਦੂਜਾ ਆ ਜਾਂਦਾ। ਦੂਜਾ ਫੌਜੀ ਵੇਂਹਦਾ।
ਅੱਛਾ।
ਕਹਿੰਦਾ, ਸਾਹਿਬ, ਮੈਨੂੰ ਵੀ ਨਹੀਂ ਕੁਛ ਦੀਂਹਦਾ।
ਅੱਛਾ।
ਗੋਲੀਆਂ ਚੱਲਦੀ ਬੜੀ ਤੇਜ਼ ਹੁੰਦੀਆਂ।
ਅੱਛਾ, ਹਾਂ।
ਉਹ ਵੀ ਜਾ ਵੜਦਾ।
ਪੂਰਾ ਤੇਜ਼ ਚਲੀ ਨੇ, ਹਾਂ।
ਫੇਰ ਆਉਂਦਾ ਸਾਹਿਬ ਉਹਨਾਂ ਦਾ ਵੱਡਾ।
ਅੱਛਾ, ਕਰਨਲ ਆਪ।
ਕਰਨਲ ਆਪ ਆਉਂਦਾ।
ਅੱਛਾ।
ਆ ਕੇ ਉਹ ਵੇਂਹਦਾ।
ਹਾਂ।
ਦੂਰਬੀਨ ਲਾਉਂਦਾ।
ਅੱਛਾ।
ਓਏ ਹੋਏ ਹੋਏ, ਉਧਰੋਂ ਗੋਲੀ ਚਲਾਈ ਜਾ ਤੂੰ।
ਅੱਛਾ।
ਪੜਾਕੇ ਪਾਈ ਜਾ।
ਅੱਛਾ।
ਉਧਰੋਂ ਗੋਲੀ ਜਦੋਂ ਉਹ ਵੇਂਹਦਾ, ਫਿਰ ਉਹ ਉਹਨਾਂ ਨੂੰ ਕਹਿੰਦਾ, ਕਹਿੰਦਾ, ਨਾ ਘਬਰਾਓ ਓਏ। ਇੱਕ ਫੁੱਦੂ ਜਿਹਾ ਬੰਦਾ ਸਿੱਖਾਂ ਦੀ ਡੱਬੀ ਖੜਕਾਈ ਜਾਂਦਾ।